ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦੇ ਅੰਦਰ ਸਿੱਖਾਂ ਅਤੇ ਅੰਗਰੇਜ਼ਾਂ ਦੇ ਵਿੱਚ ਸਭਰਾਓ ਦਾ ਯੁੱਧ ਹੁੰਦਾ ਹੈ। ਇਸ ਲੜਾਈ ਦੇ ਵਿੱਚ ਸਿੱਖਾਂ ਦੀ ਹਾਰ ਹੁੰਦੀ ਹੈ ਤੇ ਸਿੱਖਾਂ ਦਾ ਜਰਨੈਲ ਸ਼ਾਮ ਸਿੰਘ ਅਟਾਰੀ ਸ਼ਹੀਦੀ ਦਾ ਜਾਮ ਪੀਂਦਾ ਹੈ। ਸਿੱਖਾਂ ਦੀ ਹਾਰ ਕਿਉਂ ਹੋਈ, ਸ਼ਾਮ ਸਿੰਘ ਅਟਾਰੀ ਕਿਵੇਂ ਸ਼ਹੀਦ ਹੋਇਆ, ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰੀਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣਿਆਂ ਦਾ ਕਥਨ ਹੈ ਕਿ ਸਿੱਖ ਕਦੇ ਵੀ ਨਹੀਂ ਹਾਰਦਾ ਜੇ ਸਿੱਖਾਂ ਦੇ ਵਿੱਚ ਪੈਦਾ ਹੋਣ ਵਾਲੇ ਗ਼ੱਦਾਰ ਸਿੱਖਾਂ ਨੂੰ ਨਾ ਮਾਰਦੇ। ਸਾਨੂੰ ਬੇਗਾਨੇ ਨੇ ਨਹੀਂ ਮਾਰਿਆ, ਸਾਨੂੰ ਆਪਣਿਆਂ ਨੇ ਮਾਰਿਆ ਹੈ। ਗੋਰਿਆਂ ਦੇ ਨਾਲ ਸਿੱਖਾਂ ਦੀ ਜਿੰਨੇ ਵੀ ਲੜਾਈਆਂ ਹੋਈਆਂ, ਉਹਦੇ ਵਿੱਚ ਸਿੱਖਾਂ ਨੇ ਬਾਖੂਬੀ ਦੇ ਨਾਲ ਲੜ ਕੇ ਗੋਰਿਆਂ ਨੂੰ ਇਹ ਗੱਲ ਦੱਸ ਦਿੱਤੀ ਸੀਗੀ ਕਿ ਅਸੀਂ ਬੇਸ਼ੱਕ ਗਿਣਤੀ ਵਿੱਚ ਵੀ ਘੱਟ ਹੋਈਏ, ਪਰ ਸਾਡੇ ਗੁਰੂ ਨੇ ਸਾਨੂੰ ਇੱਕ ਸਬਕ ਪੜ੍ਹਾਇਆ ਆ ਕਿ ਸਵਾ ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸਾਨੂੰ ਸਾਡੀ ਗੁਰਬਾਣੀ ਨੇ ਇਹ ਗੱਲ ਪੱਕੀ ਦ੍ਰਿੜ ਕਰਵਾਈ ਹੈ ਕਿ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੇ ਖੇਤ। ਨੌ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦੇ ਅੰਦਰ ਸਭਰਾਉਂ ਦੇ ਵਿੱਚ ਯੁੱਧ ਸ਼ੁਰੂ ਹੋ ਜਾਂਦਾ ਹੈ, ਜਿਹਦੇ ਵਿੱਚ ਸ਼ਾਮ ਸਿੰਘ ਅਟਾਰੀ ਸਿੱਖ ਕੌਮ ਦੀ ਅਗਵਾਈ ਕਰਦੇ ਆ ਤੇ ਇਹਨਾਂ ਦੇ ਨਾਲ ਸਿੱਖ ਕੌਮ ਦੇ ਗ਼ੱਦਾਰ ਤੇਜਾ ਸਿਉਂ, ਲਾਲ ਸਿਉਂ, ਗੁਲਾਬ ਸਿਉਂ ਇਹ ਵੀ ਨਾਲ ਸੀਗੇ। ਹੁਣ ਜਦੋਂ ਗੋਰਿਆਂ ਨੇ ਹਮਲਾ ਕੀਤਾ ਸਿੱਖਾਂ ਤੇ, ਤੇ ਸਿੱਖਾਂ ਨੇ ਜਦੋਂ ਵਾਪਸ ਗੋਰਿਆਂ ਤੇ ਹਮਲਾ ਕੀਤਾ ਤੇ ਗੋਰਿਆਂ ਦੇ ਇੱਕ ਵਾਰੀ ਪੈਰ ਉਖਾੜ ਕੇ ਰੱਖ ਦਿੱਤੇ ਤੇ ਗੋਰਿਆਂ ਦੇ ਹੌਸਲੇ ਢਹਿ ਗਏ। ਹੁਣ ਗੋਰੇ ਇਸ ਗੱਲ ਨੂੰ ਮੰਨ ਗਏ ਸੀਗੇ ਕਿ ਅਸੀਂ ਅੱਜ ਵੀ ਸਿੱਖਾਂ ਦੇ ਕੋਲੋਂ ਹਾਰ ਕੇ ਜਾਵਾਂਗੇ, ਸਿੱਖਾਂ ਕੋਲੋਂ ਅਸੀਂ ਅੱਜ ਵੀ ਜਿੱਤਾਂਗੇ ਨਹੀਂ। ਪਰ ਨੌ ਫਰਵਰੀ ਨੂੰ ਤੇਜਾ ਸਿੰਘ ਨੇ ਕੀ ਕੀਤਾ ਕਿ ਆਪਣੇ ਨਾਲ ਆਪਣੀ ਸੈਨਾ ਨੂੰ ਲਿਆ, ਜਿਹੜੇ ਇਹਨਾਂ ਦੀ ਬਿਰਤੀ ਵਾਲੇ ਲੋਕ ਸੀਗੇ ਉਹਨਾਂ ਨੂੰ ਵਾਪਸ ਬੁਲਾ ਲਿਆ ਜੰਗੇ ਮੈਦਾਨ ਚੋਂ, ਤੇ ਗੋਰਿਆਂ ਨੂੰ ਚਿੱਠੀ ਲਿਖ ਦਿੱਤੀ ਚੱਲਦੀ ਜੰਗ ਦੇ ਵਿੱਚ ਕਿ ਅਸੀਂ ਇੰਨੀ ਫੌਜ ਪਿੱਛੇ ਹਟਣ ਲੱਗੀ ਆ, ਜਿਹੜੇ ਇਕੱਲੇ ਸਿੱਖ ਰਹਿ ਜਾਣਗੇ ਤੁਸੀਂ ਉਹਨਾਂ ਤੇ ਹਮਲਾ ਕਰਕੇ ਸਿੱਖਾਂ ਨੂੰ ਮਾਰ ਮੁਕਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਇਹ ਗੱਲ ਕਹਿ ਕੇ ਤੇਜਾ ਸਿੰਘ ਪਿਛਾਂਹ ਹਟਿਆ ਤੇ ਜਾਣ ਲੱਗਾ। ਇਹਨੇ ਸਤਲੁਜ ਦੇ ਬਣੇ ਹੋਏ ਲੱਕੜ ਦੇ ਪੁਲ ਨੂੰ ਵੀ ਤੋੜ ਦਿੱਤਾ ਤਾਂ ਕਿ ਸਿੱਖ ਕਿਸੇ ਵੀ ਹਾਲਤ ਦੇ ਵਿੱਚ ਵਾਪਸ ਬਾਹਰ ਨਾ ਆ ਜਾਵੇ। ਜਦੋਂ ਬਾਹਰ ਇਹਨੂੰ ਕੋਈ ਰਸਤਾ ਨਹੀਂ ਮਿਲੇਗਾ ਤੇ ਸਿੱਖ ਇੱਥੇ ਹੀ ਮਰ ਕੇ ਲੜ ਕੇ ਸ਼ਹੀਦ ਹੋ ਜਾਣਗੇ, ਮਰ ਜਾਣਗੇ ਤੇ ਗੋਰੇ ਸਿੱਖਾਂ ਨੂੰ ਖਤਮ ਕਰ ਦੇਣਗੇ। ਤੇ ਸਿੱਖਾਂ ਦੀ ਜਦੋਂ ਨਾਮੋ ਨਿਸ਼ਾਨ ਖਤਮ ਹੋ ਜਾਏਗਾ ਤੇ ਇਹ ਸਾਰਾ ਜਿਹੜਾ ਰਾਜ ਪ੍ਰਬੰਧ ਹੈ ਇਹ ਸਾਡੇ ਹੱਥ 'ਚ ਆ ਜਾਏਗਾ। ਇਹ ਗੱਲ ਸੋਚ ਕੇ ਤੇਜਾ ਸਿੰਘ ਸਤਲੁਜ ਦਾ ਪੁਲ ਤੋੜ ਕੇ ਪਰਲੇ ਪਾਸੇ ਕਿਨਾਰੇ ਦੇ ਉੱਤੇ ਦਸ ਤੋਪਾਂ ਬੀੜ ਦਿੰਦਾ ਆ ਕਿ ਜੇ ਕਿਤੇ ਸਿੱਖ ਜਿੱਤ ਕੇ ਵੀ ਜੰਗ ਗੋਰਿਆਂ ਤੋਂ ਵਾਪਸ ਆਉਣਗੇ, ਅਸੀਂ ਤੋਪਾਂ ਦੇ ਗੋਲਿਆਂ ਦੇ ਨਾਲ ਸਿੱਖਾਂ ਨੂੰ ਉਡਾ ਦੇਣਾ ਆ। ਤੇ ਅਸੀਂ ਸ਼ਬਦ ਵਰਤਾਂਗੇ ਕਿ ਸਿੱਖ ਗਦਾਰ ਹੋ ਗਏ ਸੀਗੇ, ਤਾਂ ਕਰਕੇ ਸਾਨੂੰ ਮਜਬੂਰਨ ਉਹਨਾਂ ਨੂੰ ਤੋਪਾਂ ਦੇ ਗੋਲਿਆਂ ਦੇ ਨਾਲ ਉਡਾਉਣਾ ਪਿਆ। ਦਸ ਫਰਵਰੀ ਹੋਈ, ਫਿਰ ਜੰਗ ਸ਼ੁਰੂ ਹੁੰਦਾ ਆ। ਹੁਣ ਪਰ ਹੋਣਾ ਤਾਂ ਉਹ ਸੀ ਨਾ ਜੀ ਜੋ ਬਹੁਤਿਆਂ ਦੇ ਵਿੱਚ ਥੋੜਿਆਂ ਦਾ ਹੱਲ ਹੋਣਾ ਸੀ। ਡੋਗਰਿਆਂ ਨੇ ਸਿੱਖਾਂ ਦੇ ਵਿੱਚੋਂ ਕਿੰਨੀ ਗਿਣਤੀ ਆਪਣੀ ਬਾਹਰ ਕੱਢ ਲਈ। ਹੁਣ ਪਿੱਛੇ ਡੋਗਰੇ ਬੈਠੇ ਆ, ਵਿਚਕਾਰ ਸਿੱਖ ਨੇ ਤੇ ਅਗਾਂਹ ਗੋਰੇ ਫੌਜ ਬੈਠੀ ਹੈ। ਹੁਣ ਗੋਰੇ ਅਗਾਂਹ ਤੋਂ ਹਮਲਾ ਕਰਦੇ ਆ ਤੇ ਜਿਹੜੇ ਇਹ ਡੋਗਰੇ ਨੇ ਇਹ ਪਿਛਾਂਹ ਤੋਂ ਹਮਲਾ ਕਰਦੇ ਆ। ਸਿੱਖਾਂ ਦੇ ਉੱਤੇ ਗੋਲੀਆਂ ਚਲਾਈਆਂ। ਸਿੱਖਾਂ ਦੀ ਘੱਟ ਗਿਣਤੀ ਹੋਣ ਕਰਕੇ ਸਿੱਖਾਂ ਦੇ ਉੱਤੇ ਇਹਨਾਂ ਨੇ ਤੋਪਾਂ ਦੇ ਗੋਲੇ ਚਲਾਏ, ਬੰਦੂਕਾਂ ਦੀਆਂ ਗੋਲੀਆਂ ਚਲਾਈਆਂ, ਕਿਰਪਾਨਾਂ ਦੇ ਵਾਰ ਕੀਤੇ। ਇਸ ਜੰਗ ਦੇ ਅੰਦਰ, ਸਭਰਾਓ ਦੀ ਜੰਗ ਦੇ ਅੰਦਰ ਸਿੱਖਾਂ ਨੇ ਫਿਰ ਵੀ ਬੜੀ ਖੂਬੀ ਦੇ ਨਾਲ, ਬੜੀ ਦਲੇਰੀ ਦੇ ਨਾਲ ਗੋਰਿਆਂ ਦਾ ਵਿਰੋਧ ਕੀਤਾ, ਹਿੱਕਾ ਡਾਹ ਕੇ ਜੰਗ ਨੂੰ ਲੜਿਆ। ਫਿਰ ਵੀ ਇੱਕ ਵਾਰ ਗੋਰਿਆਂ ਦੇ ਪੈਰ ਉਖਾੜਨ ਦੇ ਵਿੱਚ ਇਹ ਸਿੱਖ ਕਾਮਯਾਬ ਰਹੇ। ਸ਼ਾਮ ਸਿੰਘ ਅਟਾਰੀ ਵਰਗੇ ਯੋਧੇ ਅਗਾਂਹ ਵਧੂ ਹੋ ਕੇ ਲੜਦੇ ਸੀਗੇ, ਪਰ ਆਖਰ ਨੂੰ ਸੰਗਤ ਜੀ ਉਹ ਹੋਣਾ ਸੀਗਾ ਜੋ ਬਹੁਤਿਆਂ ਦੇ ਵਿੱਚ ਥੋੜਿਆਂ ਦਾ ਹਾਲ ਹੋਣਾ ਸੀਗਾ। ਸਿੱਖਾਂ ਦੇ ਕੋਲ ਬਾਰੂਦ ਨਹੀਂ ਹੈ, ਸਿੱਖਾਂ ਦੇ ਕੋਲ ਚੰਗੇ ਹਥਿਆਰ ਨਹੀਂ ਹੈ, ਸਿੱਖਾਂ ਦੀ ਗਿਣਤੀ ਘੱਟ ਸੀ। ਇਸ ਕਰਕੇ ਇਸ ਸਭਰਾਓ ਦੀ ਜੰਗ ਦੇ ਅੰਦਰ ਦਸ ਫਰਵਰੀ ਨੂੰ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਗਿਆ ਤੇ ਸ਼ਾਮ ਸਿੰਘ ਅਟਾਰੀ ਜੋ ਕਿ ਸਿੱਖ ਕੌਮ ਦਾ ਆਖਰੀ ਥੰਮ੍ਹ ਸੀ, ਉਹ ਸਭਰਾਓ ਦੀ ਜੰਗ ਦੇ ਵਿੱਚ ਜਿਹਨੂੰ ਸੱਤ ਗੋਲੀਆਂ ਤੇ ਇੱਕ ਤੋਪ ਦਾ ਗੋਲਾ ਲੱਗਾ ਤੇ ਸੱਤ ਗੋਲੀਆਂ ਤੇ ਇੱਕ ਤੋਪ ਦਾ ਗੋਲਾ ਖਾ ਕੇ ਸ਼ਹੀਦੀ ਦਾ ਜਾਮ ਪੀ ਜਾਂਦਾ ਆ। ਗੋਰਿਆਂ ਨੇ ਇਹ ਗੱਲ ਮੰਨੀ ਹੈ ਕਿ ਸ਼ਾਮ ਸਿੰਘ ਅਟਾਰੀ ਇੰਨੀ ਬਹਾਦਰੀ ਨਾਲ ਲੜਿਆ ਆ, ਜੇ ਕਿਤੇ ਇਹਨਾਂ ਦੇ ਬੰਦੇ ਤੇਜਾ ਸਿਉਂ ਵਰਗੇ, ਗੁਲਾਬ ਸਿਉਂ ਵਰਗੇ, ਲਾਲ ਸਿਉਂ ਵਰਗੇ ਡੋਗਰੇ ਕਿਤੇ ਗਦਾਰੀ ਨਾ ਕਰਦੇ ਤੇ ਸ਼ਾਮ ਸਿੰਘ ਅਟਾਰੀ ਸਭਰਾਉਂ ਦੀ ਜੰਗ ਦਾ ਵੀ ਜੇਤੂ ਕਰਾਰ ਹੋ ਜਾਂਦਾ। ਇਹ ਸਭਰਾਉਂ ਦੀ ਜੰਗ ਵਿੱਚ ਵੀ ਜਿੱਤ ਜਾਂਦਾ, ਪਰ ਸ਼ਾਮ ਸਿੰਘ ਅਟਾਰੀ ਨੂੰ ਆਪਣਿਆਂ ਨੇ ਮਰਵਾ ਦਿੱਤਾ, ਆਪਣਿਆਂ ਦੀ ਗਦਾਰੀਆਂ ਨੇ ਮਰਵਾ ਦਿੱਤਾ। ਅੱਜ ਦੇ ਦਿਨ ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦੇ ਅੰਦਰ ਡੋਗਰਿਆਂ ਦੀ ਗਦਾਰੀ ਕਰਕੇ ਸਿੱਖ ਜਿਹੜੇ ਆ ਸਭਰਾਓ ਦਾ ਜੰਗ ਹਾਰ ਜਾਂਦੇ ਆ ਤੇ ਸ਼ਾਮ ਸਿੰਘ ਅਟਾਰੀ ਇੱਥੇ ਲੜ ਕੇ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਇਹ ਦਸ ਫਰਵਰੀ ਦਾ ਇਤਿਹਾਸਿਕ ਦਿਹਾੜਾ ਸੀ। ਅੱਜ ਦੇ ਦਿਨ ਸਿੱਖ ਕੌਮ ਦਾ ਆਖਰੀ ਥੰਮ ਸ਼ਾਮ ਸਿੰਘ ਅਟਾਰੀ ਵੀ ਡਿੱਗ ਜਾਂਦਾ ਆ। ਇਸ ਤੋਂ ਬਾਅਦ ਸਿੱਖ ਕੌਮ ਗੁਲਾਮੀ ਦੀ ਜੰਜੀਰਾਂ ਦੇ ਵਿੱਚ ਬੰਨੀ ਜਾਂਦੀ ਹੈ ਤੇ ਜਿਹੜੇ ਲੋਕਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਘਰ ਦੇ ਵਿੱਚ ਰਹਿ ਕੇ ਖਾਧਾ, ਉਹਨਾਂ ਲੋਕਾਂ ਨੇ ਗਦਾਰੀਆਂ ਕੀਤੀਆਂ। ਆਪਣਿਆਂ ਦੀਆਂ ਗਦਾਰੀਆਂ ਕਰਕੇ ਇਹ ਪੰਜਾਬ ਮੁੜ ਕੇ ਇਹਨਾਂ ਨੇ ਗੁਲਾਮੀ ਦੀ ਜੰਜੀਰੀਆਂ ਵਿੱਚ ਬੰਨ੍ਹ ਕੇ ਰੱਖ ਦਿੱਤਾ ਆ। ਦਸ ਫਰਵਰੀ ਅਠਾਰਾਂ ਸੌ ਛਿਆਲੀ ਦੀ ਇਹ ਘਟਨਾ ਸੀ। ਗੁਰੂ ਮਾਲਕ ਕਿਰਪਾ ਕਰੇ ਜੀ, ਸਤਿਗੁਰ ਮਿਹਰਮਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।